ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਤੁਸੀਂ ਜਾਣਦੇ ਹੋ ਕਿ ਲੌਜਿਕ ਸਾਇੰਸ ਹੈ ਤੇ ਜੋ ਮਨ ਨੂੰ ਸੰਤੁਸ਼ਟੀ ਦਿੰਦੀ ਹੈ। ਜਦੋਂ ਜਿਸ ਚੀਜ਼ ਦਾ ਤਰਕ ਪਤਾ ਚੱਲ ਜਾਵੇ, ਕਿਉਂ ਦਾ ਜਵਾਬ ਮਿਲ ਜਾਵੇ, ਤਾਂ ਮਨ ਨੂੰ ਥੋੜੀ ਤਸੱਲੀ ਹੁੰਦੀ ਹੈ, ਅੱਛਾ ਇਸ ਕਰਕੇ ਆ। ਤੇ ਜੇ ਕੋਈ ਮਨ ਨੂੰ ਚੰਗੀ ਵੀ ਲੱਗੇ ਚੀਜ਼, ਪਰ ਕਿਉਂ, ਇਹ ਕਿੱਦਾਂ ਹੋ ਸਕਦਾ, ਜੇ ਮਨ 'ਚ ਕੁਐਸਚਨ ਆ ਗਿਆ ਤਾਂ ਤੁਸੀਂ ਉਸ ਚੀਜ਼ ਨੂੰ ਜਾਂ ਤਾਂ ਛੱਡ ਦੋਗੇ ਜਾਂ ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ ਕਿ ਇਹ ਚੀਜ਼ ਹੋਈ ਹੀ ਕਿਉਂ। ਜਾਣੀ ਤਰਕ ਬਹੁਤ ਮਾਇਨੇ ਰੱਖਦਾ ਹੈ, ਹੈਨਾ? ਤਾਂ ਇਸ ਕਰਕੇ ਸਾਨੂੰ ਉਮੀਦਾਂ, ਉਮੀਦ ਤੇ ਹਰ ਚੀਜ਼ ਦੀ ਜਗਿਆਸਾ ਅਸਲ ਦੇ ਵਿੱਚ ਸਾਡੇ ਦਿਮਾਗ ਨੂੰ ਤਰੋ-ਤਾਜ਼ਾ ਰੱਖਦੀ ਆ। ਜਦੋਂ ਕੋਈ ਐਕਸਪੈਰੀਮੈਂਟ ਕੀਤਾ ਜਾਂਦਾ, ਬੜੀ ਐਕਸਾਈਟਮੈਂਟ ਹੁੰਦੀ ਹੈ, ਅੱਛਾ ਫਿਰ ਕੀ, ਫਿਰ ਇਦਾਂ ਕੀ ਕੋਈ ਚੀਜ਼ ਬਣਾਓ, ਕਿੱਦਾਂ ਬਣੂਗੀ, ਹੈਨਾ? ਰਿਜ਼ਲਟ ਉਹ ਜੋ ਚੀਜ਼ ਬਣਾਉਣ ਦਾ ਤਰੀਕਾ ਜਾਂ ਉਸ ਚੀਜ਼ ਨੂੰ ਸਮਝਣ ਤੇ ਪਰਖਣ ਦਾ ਤਰੀਕਾ ਹੈ ਨਾ, ਉਹ ਦਿਮਾਗ ਦੀ ਤਾਜ਼ਗੀ ਹੈ ਅਸਲ ਦੇ ਵਿੱਚ। ਤੇ ਸਾਨੂੰ ਆਪਣੇ ਦਿਮਾਗ ਦੀ ਤਾਜ਼ਗੀ ਦੇ ਲਈ ਇਹ ਜ਼ਰੂਰੀ ਹੈ ਕਿ ਕਿਉਂ ਸਾਡੇ ਨਾਲ ਹੀ ਕਿਉਂ, ਅਸੀਂ ਹੀ ਦੁਖੀ ਕਿਉਂ, ਪਰੇਸ਼ਾਨੀ ਦਾ ਕਾਰਨ ਕੀ ਹੈ। ਇਹ ਨਹੀਂ ਕਿ ਆਹ ਨਹੀਂ ਹੋ ਸਕਦਾ ਕਿਉਂਕਿ ਇਹ ਸਾਰੇ ਹੀ ਕਰਦੇ ਆ, ਇਹ ਗਲਤ ਆ। ਉਹ ਵੀ ਕਰ ਰਿਹਾ, ਉਹਦੇ ਲਈ ਉਹ ਚੀਜ਼ ਫਾਇਦੇ ਵਾਲੀ ਹੋ ਸਕਦੀ ਹੈ, ਸਾਡੇ ਲਈ ਨਹੀਂ। ਹਰ ਚੀਜ਼ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰ ਲਓ। ਹਰ ਚੀਜ਼ ਜੋ ਕਾਫੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਹੈ ਉਹਨੂੰ ਬੰਦ ਕਰ ਦਿਓ। ਰੂਟੀਨ ਨੂੰ ਥੋੜਾ ਜਿਹਾ ਚੇਂਜ ਕਰਕੇ ਦੇਖੋ, ਆਪਣੇ ਆਪ 'ਚ ਚੇਂਜ ਕਰਕੇ ਦੇਖੋ, ਰਿਜ਼ਲਟ ਤੁਹਾਨੂੰ ਮਿਲਣਗੇ, ਜ਼ਰੂਰ ਮਿਲਣਗੇ। ਕਹਿੰਦੇ ਜੀ ਨਫ਼ਰਤ ਕੀ ਹੈ? ਨਫ਼ਰਤ ਤੇ ਕੋਈ ਚੀਜ਼ ਹੈ ਹੀ ਨਹੀਂ ਹੈ। ਅਸਲ 'ਚ ਪਿਆਰ ਦਾ ਨਾ ਹੋਣਾ ਹੀ ਨਫ਼ਰਤ ਹੈ। ਹੁਣ ਸਿੱਕੇ ਦਾ ਕੋਈ ਪਹਿਲੂ ਤਾਂ ਹੈ। ਕਿਸੇ ਨੂੰ ਅਸੀਂ ਨਫ਼ਰਤ ਕਦੋਂ ਕਰਦੇ ਹਾਂ? ਕਦੇ ਨਹੀਂ ਕਰਦੇ। ਕਦੋਂ ਕਰਾਂਗੇ? ਜਦੋਂ ਸਾਡਾ ਕਦੇ ਉਸ ਨਾਲ ਪਿਆਰ ਰਿਹਾ ਹੋਊਗਾ, ਜਾਂ ਸਾਨੂੰ ਉਸ ਦੀਆਂ ਕਮੀਆਂ ਬਰਦਾਸ਼ਤ ਨਹੀਂ ਹੁੰਦੀਆਂ, ਜਾਂ ਸਾਨੂੰ ਉਸ ਦੀਆਂ ਖੂਬੀਆਂ ਬਰਦਾਸ਼ਤ ਨਹੀਂ ਹੁੰਦੀਆਂ। ਪਿਆਰ ਦਾ ਨਾ ਹੋਣਾ ਨਫ਼ਰਤ ਹੋ ਗਿਆ ਨਾ, ਤੇ ਹਰ ਕਿਸੇ ਨਾਲ ਪਿਆਰ ਹੁੰਦਾ ਵੀ ਨਹੀਂ ਹੈ। ਪਰ ਸਾਨੂੰ ਅਗਰ ਅਸੀਂ ਚਾਹੁੰਦੇ ਹਾਂ ਕਿ ਸਾਰੀ ਕੁਦਰਤ, ਕੁਦਰਤ ਮਤਲਬ ਉਸ ਉਸ ਦੀ ਬਣਾਈ ਹੋਈ ਚੀਜ਼ਾਂ ਨਾਲ ਅਸੀਂ ਪਿਆਰ ਕਰਦੇ ਹਾਂ, ਮਤਲਬ ਸਾਨੂੰ ਕਿਸੇ ਦੀ ਕੋਈ ਕਮੀ ਨਜ਼ਰ ਨਹੀਂ ਆਉਂਦੀ, ਤਾਂ ਫਿਰ ਤਾਂ ਅਸੀਂ ਪਰਿਪੂਰਨ ਆ। ਫਿਰ ਤਾਂ ਸਾਨੂੰ ਲੱਗਦਾ ਏ ਕਿਉਂਕਿ ਉਹਦਾ ਬਣਾਇਆ ਏ। ਜੇ ਕਮੀ ਹੈ ਤਾਂ ਫਿਰ ਉਹਦੀ ਕਮੀ ਹੈ, ਉਹਨੇ ਕਮੀ ਦਿੱਤੀ ਹੈ। ਇੱਕ ਕਲਾਕਾਰ ਜਦੋਂ ਕੋਈ ਤਸਵੀਰ ਬਣਾਉਂਦਾ ਏ, ਜਦੋਂ ਕੋਈ ਚੀਜ਼ ਬਣਾਉਂਦਾ ਏ, ਤਾਂ ਜਦੋਂ ਅਸੀਂ ਉਸ ਦੀ ਚੀਜ਼ ਵਿੱਚ ਨੁਕਸ ਕੱਢਦੇ ਹਾਂ ਤਾਂ ਉਸ ਦੀ ਚੀਜ਼ 'ਚ ਨੁਕਸ ਨਹੀਂ, ਅਸਲ 'ਚ ਉਹ ਕਲਾਕਾਰ 'ਚ ਨੁਕਸ ਹੈ। ਉਸਨੇ ਵਧੀਆ ਨਹੀਂ ਬਣਾਈ, ਸਾਨੂੰ ਅੱਛੀ ਨਹੀਂ ਲੱਗੀ, ਤਾਂ ਅਸੀਂ ਕੀ ਕਰ ਰਹੇ ਹਾਂ? ਸਭ ਦੀਆਂ ਬੁਰਾਈਆਂ ਕਰਕੇ, ਸਭ ਦੀਆਂ ਕਮੀਆਂ ਉਛਾਲ ਕੇ ਕਿਹਦੀ ਆਲੋਚਨਾ ਕਰਦੇ ਪਏ ਹਾਂ? ਜਿਹਨੇ ਸਾਨੂੰ ਵੀ ਬਣਾਇਆ, ਉਹ ਇੱਕ ਹੀ ਕਲਾਕਾਰ ਆ।
ਤੇ ਫਿਰ ਉਸ ਕਲਾਕਾਰ ਨੇ ਕੁਝ ਗਲਤ ਬਣਾਇਆ ਹੀ ਨਹੀਂ ਹੈ। ਜੇ ਉਹਨੇ ਕਿਸੇ ਵਿੱਚ ਕੋਈ ਕਮੀ ਛੱਡੀ ਹੈ, ਬਈ ਅਗਲੇ ਦੀ ਮਰਜ਼ੀ ਹੈ, ਅਗਲਾ ਮਾਲਕ ਹੈ। ਤੇ ਫਿਰ ਅਸੀਂ ਕਿਉਂ ਉਸ ਦੀਆਂ ਕਮੀਆਂ ਨੂੰ ਆਪਣੀ ਨਫ਼ਰਤ ਆਪਣੇ ਮਨ ਦੇ ਅੰਦਰ ਖਾਨੇ ਭਰਨ ਦੇ ਲਈ ਉਸ ਨੂੰ ਕਰਦੇ ਪਏ? ਕੀ ਜ਼ਰੂਰਤ ਪਈ ਹੈ ਸਾਨੂੰ? ਕਿਉਂ ਅਸੀਂ ਆਪਣੀ ਦਿਮਾਗ, ਆਪਣੀ ਐਨਰਜੀ ਉਸ ਚੀਜ਼ ਲਈ ਵੇਸਟ ਕਰਦੇ ਹਾਂ ਜਿੱਥੇ ਪਿਆਰ ਨਹੀਂ ਤੇ ਉੱਥੇ ਨਫ਼ਰਤ ਕਿਉਂ ਹੈ? ਕਿਉਂਕਿ ਨਫ਼ਰਤ ਹੈ ਹੀ ਨਹੀਂ ਕੋਈ ਚੀਜ਼, ਉਹ ਤਾਂ ਪਿਆਰ ਦਾ ਨਾ ਹੋਣਾ, ਅੰਦਰੋਂ ਮੋਹ ਦਾ ਨਾ ਹੋਣਾ। ਤੇ ਮੋਹ ਕਦੋਂ ਆਏਗਾ? ਜਦੋਂ ਸਾਨੂੰ ਬਣਾਉਣ ਵਾਲਾ ਤੇ ਉਹਨੂੰ ਬਣਾਉਣ ਵਾਲੇ ਦੀ ਸਮਝ ਲੱਗ ਗਈ ਕਿ ਭਾਈ ਕਲਾਕਾਰ 'ਚ ਕਮੀ ਨਹੀਂ ਹੈ, ਉਸਨੇ ਤਸਵੀਰ ਨੂੰ ਇਸ ਅੰਦਾਜ਼ ਨਾਲ ਬਣਾਇਆ ਏ ਜੋ ਅੰਦਾਜ਼ ਉਸਨੇ ਮੇਰੇ ਅੰਦਰ ਨਹੀਂ ਪਾਇਆ ਉਹਨੂੰ ਪਸੰਦ ਕਰਨ ਦਾ, ਪਰ ਅੰਦਾਜ਼ ਤੇ ਵਧੀਆ ਹੋ ਹੀ ਸਕਦਾ ਏ ਕਿਉਂਕਿ ਉਹ ਗਲਤ ਨਹੀਂ ਹੈ। ਇਹ ਤਾਂ ਸਮਝਦੇ ਨਾ ਆਪਾਂ, ਉਂਗਲੀ ਨਹੀਂ ਨਾ ਚੱਕ ਸਕਦੇ ਉਸ ਤੇ। ਤੇ ਬਸ ਉਹੀ ਦਓ ਦੂਜੇ ਨੂੰ ਜਿਸ ਦੀ ਆਸ ਤੁਹਾਨੂੰ ਲੱਗੇ ਕੱਲ ਨੂੰ ਮੈਨੂੰ ਰਿਟਰਨ ਹੋ ਕੇ ਮਿਲੇ ਤਾਂ ਮੈਨੂੰ ਪਰੇਸ਼ਾਨੀ ਨਾ ਹੋਵੇ, ਆਪਣਿਆਂ ਨੂੰ ਵੀ ਤੇ ਬੇਗਾਨਿਆਂ ਨੂੰ। ਹਾਂ, ਜਿੱਦਾਂ ਦਾ ਵਿਵਹਾਰ ਤੇ ਜਿੱਦਾਂ ਦੀ ਚੀਜ਼, ਜਿੱਦਾਂ ਦੀ ਤੁਸੀਂ ਤੁਲਨਾ, ਜਿੱਦਾਂ ਦਾ ਕੰਮ, ਜਿੱਦਾਂ ਦੀ ਐਨਰਜੀ, ਜਿੱਦਾਂ ਦਾ ਆਪਣਾਪਣ, ਜਿੱਦਾਂ ਦੀ ਅੱਖਾਂ ਦੀ ਆਪਣੀ ਨਿਗਾਹ, ਮਤਲਬ ਦੂਸਰੇ ਨੂੰ ਦੇਖਣ ਦਾ ਨਜ਼ਰੀਆ, ਉਦਾਂ ਦੇ ਹੀ ਸਾਨੂੰ ਅੱਗੋਂ ਰਿਟਰਨ ਚੋਂ ਚੀਜ਼ਾਂ ਮਿਲਣਗੀਆਂ। ਇਹ ਨਹੀਂ ਕਿ ਬੰਦਾ ਦੇਖ ਕੇ ਉਸ ਨੂੰ ਉਦਾਂ ਦਾ ਵਿਵਹਾਰ ਕਰੋ। ਇਹ ਠੀਕ ਆ, ਦੁਨੀਆਦਾਰੀ ਦੇ ਵਿੱਚ ਇਦਾਂ ਕਰਨਾ ਚਾਹੀਦਾ ਕਿ ਬੰਦਾ ਦੇਖ ਕੇ ਵਿਵਹਾਰ ਕਰਨਾ ਚਾਹੀਦਾ, ਜੋ ਸਾਡੇ ਨਾਲ ਜਿੱਦਾਂ ਦਾ ਹੈ ਉਸ ਨੂੰ ਉਸੇ ਤਰ੍ਹਾਂ ਦਾ ਹੀ ਹੈ। ਪਰ ਹੁਣ ਜੇ ਕੋਈ ਇੱਕ ਸਾਨੂੰ ਗਾਲਾਂ ਕੱਢ ਰਿਹਾ ਤੇ ਉਹਨੂੰ ਅਸੀਂ ਗਾਲਾਂ ਕੱਢਣ ਲੱਗ ਜਾਈਏ, ਇਹ ਤੇ ਕਿੱਥੇ ਦੀ ਸਮਝਦਾਰੀ ਹੈ? ਫਿਰ ਫਿਰ ਸਾਡੇ 'ਚ ਤੇ ਉਹਦੇ 'ਚ ਫਰਕ ਕੀ ਹੈ? ਫਿਰ ਹਰ ਕਿਸੇ ਨੂੰ ਜਵਾਬ ਦੇਣਾ ਸਾਡਾ ਕੰਮ ਵੀ ਨਹੀਂ ਹੈ। ਫਿਰ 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 ਅਸੀਂ ਸਮਝਦਾਰ ਹਾਂ ਕਿੱਥੇ ਕੀ ਕਰਨਾ। ਇਹ ਤੇ ਚੀਜ਼ ਸਾਨੂੰ ਕੁਦਰਤ ਨੇ ਦਿੱਤੀ ਆ, ਇਹ ਤੇ ਸਾਨੂੰ ਪੁੱਛਣ ਦੀ ਲੋੜ ਨਹੀਂ, ਇਹ ਤੇ ਸਾਨੂੰ ਕਿਸੇ ਦੀ ਕੋਈ ਗੱਲ ਸੁਣਨ ਦੀ ਵੀ ਲੋੜ ਨਹੀਂ ਕਿ ਬਾਈ ਉਹਨੇ ਕਿਹਾ ਸੀ ਇਸ ਕਰਕੇ ਆ ਕਰਨਾ ਗਲਤ। ਸਿਚੁਏਸ਼ਨ ਤੇ ਹਾਲਾਤ ਦੇ ਮੁਤਾਬਕ ਤੁਹਾਨੂੰ ਸਮਝਦਾਰੀ ਦਿੱਤੀ ਹੈ, ਤੁਹਾਨੂੰ ਪਤਾ ਹੈ ਕਿੱਥੇ ਕੀ ਕਰਨਾ, ਪਰ ਉਹ ਚੀਜ਼ ਕਰੋ ਜੋ ਕੱਲ ਨੂੰ ਸਾਡੇ ਨਾਲ ਹੋਵੇ ਤੇ ਸਾਨੂੰ ਉਹ ਚੀਜ਼ ਦੀ ਪਰੇਸ਼ਾਨੀ ਨਾ ਹੋਵੇ। ਜੇ ਅੱਜ ਅਸੀਂ ਦੂਜੇ ਨੂੰ ਉਹ ਚੀਜ਼ ਦੇ ਕੇ ਆਪਣੇ ਆਪ ਨੂੰ ਪ੍ਰਾਊਡ ਮਹਿਸੂਸ ਕਰ ਰਹੇ ਹਾਂ, ਸੋਚੋ ਕੱਲ ਨੂੰ ਅਸੀਂ ਸਾਨੂੰ ਉਹ ਚੀਜ਼ ਵਾਪਸ ਰਿਟਰਨ ਕੁਦਰਤ ਦੇ ਬਣਾਏ ਹੋਏ ਇਸ ਨਿਯਮ ਮੁਤਾਬਕ ਸਾਨੂੰ ਮਿਲਦੀ ਆ ਤਾਂ ਸਾਨੂੰ ਕਿੱਦਾਂ ਦਾ ਫੀਲ ਹੋਏ। ਬਸ ਅਗਰ ਲੱਗੇ ਕਿ ਬਹੁਤ ਅੱਛਾ ਤਾਂ ਵਾਰ-ਵਾਰ ਕਰੋ, ਕੌਣ ਰੋਕ ਰਿਹਾ? ਕੋਈ ਸਮਝਦਾਰ ਹੋ ਤੁਸੀਂ। ਸਤਾਈ ਅਪ੍ਰੈਲ ਵੀਹ ਸੌ ਚੌਵੀ ਦਿਨ ਹੈ ਸ਼ਨੀਵਾਰ ਦਾ। ਤਿਥੀ ਦੀ ਗੱਲ ਕਰੀਏ ਤਾਂ ਤੀਜ ਤਿਥੀ ਸਵੇਰੇ ਅੱਠ ਵੱਜ ਕੇ ਉੱਨੀ ਮਿੰਟ ਤੱਕ ਹੈ। ਉਸ ਤੋਂ ਬਾਅਦ ਚੌਥ ਤਿਥੀ, ਚਤੁਰਥੀ ਤਿਥੀ ਸ਼ੁਰੂ ਹੋ ਜਾਏਗੀ ਕ੍ਰਿਸ਼ਨ ਪਕਸ਼ ਦੀ। ਜੇਸ਼ਟਾ ਨਕਸ਼ਤਰ ਚੱਲ ਰਿਹਾ, ਗੰਡਮੂਲ ਬਣੇ ਹੋਏ ਨੇ, ਗੰਡਮੂਲ ਬਣੇ ਰਹਿਣਗੇ ਤਕਰੀਬਨ ਅੱਜ ਪੂਰਾ ਦਿਨ। ਤੇ ਨਾਲ ਜੋ ਚੰਦਰ ਮਹਾਰਾਜ ਉਹ ਵ੍ਰਿਸ਼ਚਿਕ ਰਾਸ਼ੀ ਵਿੱਚ ਅੱਜ ਵੀ ਨੀਚ ਦੇ, ਭਦਰਾ ਅੱਠ ਵੱਜ ਕੇ ਉੱਨੀ ਮਿੰਟ ਤੱਕ ਰਹਿਣੀ ਹੈ ਸਵੇਰੇ। ਸ਼੍ਰੀ ਗਣੇਸ਼ ਚਤੁਰਥੀ ਦਾ ਵਰਤ ਰਹੂਗਾ। ਸੂਰਨ ਸੂਰਜ ਅੱਜ ਭਰਨੀ ਨਕਸ਼ਤਰ 'ਚ ਚਲੇ ਜਾਣਗੇ। ਸੂਰਜ ਕਿੱਥੇ ਜਾਣਗੇ? ਭਰਨੀ ਨਕਸ਼ਤਰ। ਰਾਸ਼ੀ ਪਰਿਵਰਤਨ ਨਹੀਂ ਕਰਨਗੇ, ਸਿਰਫ ਸ਼ੁੱਕਰ ਦੇ ਨਕਸ਼ਤਰ ਵਿੱਚ ਜਾਣਗੇ। ਓਕੇ। ਮੰਗਲ ਵੀ ਅੱਜ ਉੱਤਰਾ ਭਾਦਰਾਪਦ ਨਕਸ਼ਤਰ 'ਚ ਚਲੇ ਜਾਣਗੇ ਸ਼ਾਮ ਨੂੰ ਚਾਰ ਵੱਜ ਕੇ ਦਸ ਮਿੰਟ ਤੇ, ਜੋ ਕਿ ਸ਼ਨੀ ਦੇ ਨਕਸ਼ਤਰ 'ਚ, ਗੁਰੂ ਦੇ ਘਰ 'ਚ। ਪਹਿਲਾਂ ਗੁਰੂ ਦੇ ਨਕਸ਼ਤਰ 'ਚ, ਹੁਣ ਸ਼ਨੀ ਦੇ ਨਕਸ਼ਤਰ ਜਾਣਗੇ। ਸ਼ੁਭ ਨਹੀਂ ਹੈ ਸ਼ਨੀ ਦੇ ਨਕਸ਼ਤਰ 'ਚ ਮੰਗਲ ਦਾ ਜਾਣਾ, ਥੋੜੀ ਬਹੁਤੀ ਸਿਹਤ ਦੀ ਪ੍ਰੋਬਲਮ ਕਰੇਗਾ। ਇਸ ਬਾਰੇ ਆਪਾਂ ਤੁਹਾਨੂੰ ਤੁਹਾਡੇ ਮੋਟਾ-ਮੋਟਾ ਦੱਸਾਂਗੇ ਵੀ, ਪਰ ਚੰਦਰਮਾ ਦੀ ਸਥਿਤੀ ਦੇ ਮੁਤਾਬਕ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਇਸ ਤੇ ਆਪਾਂ ਪਹਿਲਾਂ ਤੁਹਾਨੂੰ ਦੱਸਦੇ ਹਾਂ, ਕਿਉਂਕਿ ਚੰਦਰਮਾ ਅੱਜ ਬੁੱਧ ਦੇ ਨਕਸ਼ਤਰ 'ਚ ਆਇਆ। ਕੱਲ ਸ਼ਨੀ ਦੇ 'ਚ ਸੀ, ਅੱਜ ਬੁੱਧ ਦੇ ਸੀ। ਤੇ ਕੀ ਪ੍ਰਭਾਵ ਹੈ, ਕੀ ਚੇਂਜ ਹੈ, ਚੇਂਜਸ ਤੁਹਾਨੂੰ ਆਪਣੇ ਆਪ ਪਤਾ ਹੀ ਲੱਗ ਜਾਂਦੀਆਂ ਨੇ, ਪਰ ਨੁਕਸਾਨ ਨਾ ਹੋਵੇ ਇਸ ਤੋਂ ਬਚਣ ਦੇ ਲਈ ਆਪਾਂ ਤੁਹਾਨੂੰ ਉਪਾਅ ਦੱਸਦੇ ਰਹਿੰਦੇ ਆ ਤੇ ਅੱਜ ਵੀ ਦੱਸਾਂਗੇ ਲੌਜੀਕਲੀ, ਹਰ ਚੀਜ਼ ਦਾ ਲੌਜਿਕ ਹੈ। ਕਿਸੇ ਨੇ ਪੁੱਛਿਆ ਕਿ ਕਿਸੇ ਦੀ ਜਨਮ ਪੱਤਰੀ ਤੇ ਆਪਾਂ ਦੱਸਿਆ ਸੀ, ਉਹਨਾਂ ਨੇ ਪੁੱਛਿਆ ਕਿ ਸਾੜ ਸਤੀ ਦਾ, ਉਹ ਜਨਮ ਦੀ ਸਾੜ ਸਤੀ, ਮਤਲਬ ਸਾੜ ਸਤੀ ਹੁੰਦੀ ਆ ਕਿ ਸ਼ਨੀ ਦੇ ਨਾਲ ਚੰਦਰ ਦੀ ਯੁਤੀ ਹੋਵੇ। ਸ਼ਨੀ ਹਨੇਰਾ ਰਾਤ ਦਾ ਮਾਲਕ, ਚੰਦਰ ਵੀ ਰਾਤ ਦਾ ਮਾਲਕ। ਸ਼ਨੀ ਚੰਦਰ ਦੀ ਯੁਤੀ ਹੁਣ ਪੰਦਰਾਂ ਦਿਨ ਜੀ ਚੰਦਰਮਾ ਦਿਖਦਾ ਨਹੀਂ ਹੈ, ਤੇ ਸ਼ਨੀ ਚੰਦਰ ਦੀ ਯੁਤੀ ਅਸੀਂ ਪੂਰੀ ਸਾਲ ਚਲਾ, ਪੂਰੀ ਜ਼ਿੰਦਗੀ ਚਲਾਉਣੀ ਹੈ, ਸਾਲ ਕਿਉਂ ਪੂਰਾ ਜ਼ਿੰਦਗੀ ਚੱਲਣੀ ਹੈ, ਤਾਂ ਇਸ ਕਰਕੇ ਉਹ ਪਰੇਸ਼ਾਨੀ ਦਾ ਕਾਰਨ ਦਿੰਦੀ ਹੈ। ਮੈਂ ਦੱਸਿਆ ਹੋਣਾ ਸ਼ਾਇਦ ਅੜਤਾਲੀ ਦਿਨ ਪਲੇਨ ਪਾਣੀ ਨਹੀਂ ਪੀਣਾ, ਉਹ 'ਚ ਕੁਛ ਨਾ ਕੁਛ ਪਾ ਕੇ ਪੀ ਲਓ, ਬਸ ਇਹ ਸੀਗਾ। ਤੇ ਬਾਕੀ ਜੋ ਗ੍ਰਹਿਾਂ ਦੀਆਂ ਯੁਤੀਆਂ ਨੇ, ਇਸ ਦਾ ਪ੍ਰਭਾਵ ਤੇ ਪੈਂਦਾ ਹੀ ਹੈ। ਇਹ ਜੋ ਮੈਂ ਤੁਹਾਨੂੰ ਦੱਸਿਆ ਸਾੜ ਸਤੀ, ਇਹ ਤੁਹਾਡੇ ਘਰ ਵਿੱਚ ਮਾਨਸਿਕ ਤੌਰ ਤੇ ਕੋਈ ਨਾ ਕੋਈ ਪਰੇਸ਼ਾਨੀ ਦਵੇਗੀ ਹੀ ਦਵੇਗੀ, ਹੈ ਨਾ। ਇਸ ਤੋਂ ਬਚਣ ਦੇ ਲਈ ਤੁਸੀਂ ਕੁਝ ਚੀਜ਼ਾਂ ਸਹੀ ਕਰ ਸਕਦੇ ਹੋ, ਕੁਝ ਚੀਜ਼ਾਂ ਆਪਾਂ ਤੁਹਾਨੂੰ ਨਹੀਂ ਦੱਸ ਸਕਦੇ, ਤੁਸੀਂ ਸਮਝਿਆ ਕਰੋ ਇਸ ਚੀਜ਼ ਨੂੰ, ਹਨਾ। ਚਲੋ, ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲੇ, ਜੋ ਜਿਨ੍ਹਾਂ ਦੇ ਅੱਜ ਦਾ ਦਿਨ ਬੁੱਧ ਦਾ ਨਕਸ਼ਤਰ ਹੈ, ਥੋੜੀ ਗਲੇ ਦੀ ਪ੍ਰੋਬਲਮ, ਥੋੜੀ ਪਰੇਸ਼ਾਨੀ ਤੁਹਾਨੂੰ ਰਹੇਗੀ। ਕੰਮਾਂ ਕਾਰਾਂ ਦੀ ਭੱਜ ਨੱਠ ਪੂਰੀ ਤਰ੍ਹਾਂ ਨਾਲ ਬਣਨ ਵਾਲੀ ਹੈ। ਦੁਪਹਿਰ ਤੋਂ ਬਾਅਦ ਕੰਮਕਾਰ ਅੱਛਾ ਚੱਲਣ ਵਾਲਾ ਹੈ ਤੁਹਾਡਾ, ਸ਼ਾਮ ਨੂੰ ਪੈਸਾ ਆਏਗਾ। ਇਨਵੈਸਟਮੈਂਟ ਜ਼ਿਆਦਾ ਹਜੇ ਤੁਸੀਂ ਕਰਨੀ ਨਹੀਂ ਹੈ, ਰਸੋਈ 'ਚ ਬੈਠ ਕੇ ਖਾਣਾ ਖਾ ਲੈਣਾ ਤੇ ਹਲਕਾ ਜਿਹਾ ਸਕਾਈ ਬਲੂ ਕਲਰ ਪਹਿਨ ਸਕਦੇ ਹੋ। ਟੌਰਸ ਵ੍ਰਿਖ ਰਾਸ਼ੀ ਵਾਲੇ, ਕੱਲ ਵੀ ਤੁਹਾਨੂੰ ਲਈ ਅੱਛਾ ਸੀ, ਅੱਜ ਵੀ ਬਹੁਤ ਅੱਛਾ ਹੈ। ਜਿਹੜਾ ਕੱਲ ਨਹੀਂ ਕੰਮ ਹੋਇਆ ਉਹ ਅੱਜ ਹੋ ਜਾਏਗਾ। ਇਮੋਸ਼ਨਲ ਘੱਟ ਹੋਵੋ, ਰੋਣ ਨਾਲ ਜਾਂ ਇਮੋਸ਼ਨਲ ਹੋਣ ਨਾਲ ਜਾਂ ਸਿੰਪਥੀ ਲੈਣ ਨਾਲ ਕੋਈ ਕੰਮ ਨਹੀਂ ਹੋਣਾ। ਤੇ ਰਿਸ਼ਤੇ ਜੋ ਅੱਗੇ ਵਧਾਉਣੇ ਨੇ ਮਾਤਾ ਪਿਤਾ ਦੀ ਸਲਾਹ ਨਾਲ ਵਧਾਓ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰੋ, ਦਿਨ ਅੱਛਾ, ਗ੍ਰੇ ਕਲਰ ਪਹਿਨੋ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਹੈ, ਬਿਜ਼ਨਸ ਕੰਮਕਾਰ, ਆਪਣਾ ਕੰਮਕਾਰ ਕਰਨ ਬਾਰੇ ਕਾਫੀ ਦੇਰ ਤੋਂ ਤੁਸੀਂ ਸੋਚ ਰਹੇ ਹੋ ਤਾਂ ਸ਼ੁਰੂਆਤ ਕਰ ਸਕਦੇ ਹੋ ਤੁਸੀਂ। ਬੁੱਧ ਵੈਸੇ ਵੀ ਰਾਹੂ ਦੇ ਨਾਲ ਚੱਲ ਰਿਹਾ, ਜਦੋਂ ਇਸਨੇ ਸੂਰਜ ਨਾਲ ਆਉਣਾ ਹੈ ਤਾਂ ਤੁਹਾਡੇ ਜੋ ਰਸਤੇ ਥੋੜੇ ਸਲੋ ਚੱਲ ਰਹੇ ਨੇ ਉਹ ਚੱਲ ਪੈਣੇ ਆ। ਹਾਂ, ਕੱਲ ਦੀਆਂ ਚਿੰਤਾਵਾਂ ਜੋ ਰੋਗ ਬਿਮਾਰੀ ਦੀਆਂ ਸੀ ਉਹ ਅੱਜ ਠੀਕ ਹੋ ਜਾਣੀਆਂ ਨੇ, ਪਰ ਸੈਰ ਫਿਰ ਵੀ ਅੱਜ ਜ਼ਰੂਰ ਕਰਨੀ ਹੈ ਤੁਸੀਂ। ਹਰਾ ਰੰਗ ਤੁਹਾਡਾ ਸ਼ੁਭ ਰਹੇਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਬਿਜ਼ਨਸ ਡੀਲ ਕਰਦੇ ਸਮੇਂ ਧਿਆਨ ਰੱਖੋ, ਮਾਤਾ ਪਿਤਾ ਨਾਲ ਬਿਲਕੁਲ ਬਹਿਸਬਾਜ਼ੀ ਨਾ ਕਰੋ। ਕਿੰਨੇ ਵੀ ਸਮਝਦਾਰ ਹੋ ਤੁਸੀਂ, ਪਰ ਉਹਨਾਂ ਜਿੰਨੇ ਸਮਝਦਾਰ ਕਦੇ ਨਹੀਂ ਹੋ ਸਕਦੇ ਜਿਨ੍ਹਾਂ ਨੂੰ ਜ਼ਿੰਦਗੀ ਦਾ ਐਕਸਪੀਰੀਅੰਸ ਹੈ, ਜਿਨ੍ਹਾਂ ਨੂੰ ਸਮੇਂ ਦਾ ਐਕਸਪੀਰੀਅੰਸ ਹੈ, ਜਿਨ੍ਹਾਂ ਨੂੰ ਵਕਤ ਦਾ ਐਕਸਪੀਰੀਅੰਸ, ਮਤਲਬ ਜੋ ਉਹਨਾਂ ਨੇ ਆਪਣੀ ਉਮਰ ਗੁਜ਼ਾਰੀ ਹੈ, ਹਨਾ। ਤੇ ਨਾਲ ਤੁਸੀਂ ਚੰਦਰ, ਜੋ ਤੁਹਾਡਾ ਮਨ ਦਾ ਕਾਰਕ ਹੈ ਚੰਦਰਮਾ, ਚੌਲ, ਹਲਦੀ, ਦੁੱਧ ਦਾ ਜਲ ਪ੍ਰਵਾਹ ਕਰੋ ਤੇ ਨਾਲ ਜੀਭ ਤੇ ਸ਼ਹਿਦ ਲਾਓ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ, ਹਰ ਕੰਮ ਵਿੱਚ ਪ੍ਰੋਫਿਟ, ਫਾਇਦਾ, ਭੱਜ ਨੱਠ, ਪੂਰਾ ਪੂਰਾ ਰਿਜ਼ਲਟ ਤੁਹਾਨੂੰ ਦੇਗੀ। ਰੁਕੇ ਹੋਏ ਕੰਮਾਂ ਨੂੰ ਅੱਜ ਕਰਨ ਲਈ ਅਗਰ ਮਨ ਬਣ ਰਿਹਾ ਤਾਂ ਜ਼ਰੂਰ ਕਰ ਲਓ, ਸਫਲਤਾ ਮਿਲ ਜਾਏਗੀ। ਸੂਰਜ ਦੇ ਦਰਸ਼ਨ ਜ਼ਰੂਰ ਕਰੋ, ਪਾਵਰ ਦਾ ਅਹਿਸਾਸ ਹੁੰਦਾ ਏ ਕਿ ਕਿੰਨੀ ਪਾਵਰ ਹੈ ਕੁਦਰਤ 'ਚ, ਤਾਂ ਉਸਦੇ ਦਰਸ਼ਨ ਕਰੋ, ਜ਼ਰੂਰੀ ਆ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕੰਨਿਆ ਰਾਸ਼ੀ ਤੇ ਕੇਤੂ ਲਗਨ ਵਿੱਚ ਹੈ, ਹਨਾ, ਤੇ ਸ਼ੁੱਕਰ ਜੋ ਹੈ ਉਹ ਅੱਠਵੇਂ ਸਥਾਨ ਵਿੱਚ ਧਨ ਦਾ ਮਾਲਕ ਚੱਲ ਰਿਹਾ। ਥੋੜੀ ਬਹੁਤੀ ਪਤਨੀ ਦੀ ਸਿਹਤ ਖਰਾਬ ਹੈ, ਜਾਨੀ ਜੀਵਨ ਸਾਥੀ ਦੀ ਸਿਹਤ ਖਰਾਬ ਹੈ। ਅਗਰ ਤੁਸੀਂ ਪਤੀ ਹੋ ਤਾਂ ਤੁਹਾਡੀ ਪਤਨੀ, ਜੇ ਪਤਨੀ ਹੋ ਤਾਂ ਤੁਹਾਡੇ ਪਤੀ ਦੀ ਸਿਹਤ ਥੋੜੀ ਬਹੁਤੀ ਡਾਵਾਂਡੋਲ ਰਹੇਗੀ। ਹਾਂ, ਲੜਾਈ ਝਗੜਾ ਮੰਗਲ ਰਾਹੂ ਦੀ ਯੁਤੀ ਕਰਕੇ ਘਰੇਲੂ ਪਰੇਸ਼ਾਨੀਆਂ ਥੋੜੀਆਂ ਵਧਣਗੀਆਂ, ਪਰ ਅੱਜ ਕੇ ਬੁੱਧ ਦਾ ਹੀ ਨਕਸ਼ਤਰ ਹੈ ਤੇ ਪੰਛੀਆਂ ਨੂੰ ਹਰੀ ਮੂੰਗੀ ਪਾ ਦਿਓ ਸ਼ੁਭ ਫਲ ਲੈਣ ਲਈ, ਰੰਗ ਕੋਈ ਵੀ ਪਹਿਨੋ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਧਨ ਸਥਾਨ ਵਿੱਚ ਚੰਦਰਮਾ ਤੇ ਕਿਸਮਤ ਦਾ ਮਾਲਕ ਦਾ ਬੁੱਧ ਮਿੱਤਰ ਹੈ ਤੁਹਾਡਾ, ਚੰਗੀ ਗੱਲ ਹੈ। ਛੇਵੇਂ ਸਥਾਨ ਵਿੱਚ ਚੱਲ ਰਿਹਾ ਹੈ। ਘਰ ਮਕਾਨ ਚੇਂਜ ਕਰਨਾ, ਕੋਈ ਪ੍ਰਾਪਰਟੀ ਬਣਾਉਣੀ ਹੈ ਤਾਂ ਬੜਾ ਅੱਛਾ ਸਮਾਂ ਬਣਾ ਸਕਦੇ ਹੋ ਤੁਸੀਂ। ਦੁੱਧ ਮੱਥੇ ਤੇ ਅੱਜ ਵੀ ਲਾ ਲੈਣਾ ਹੈ ਤੇ ਨਾਲ ਸਭ ਤੋਂ ਜ਼ਰੂਰੀ ਹੈ ਵਿਦੇਸ਼ ਲਈ ਕੋਈ ਪੇਪਰ ਵਗੈਰਾ ਸਾਈਨ ਕਰਨੇ ਨੇ ਤਾਂ ਉਹਦੇ 'ਚ ਡੀਲ ਕਰਦੇ ਸਮੇਂ ਬਹੁਤ ਹੀ ਸਮਝਦਾਰੀ ਨਾਲ ਕੰਮ ਲਓ ਤਾਂ ਕਿ ਸੂਰਜ, ਗੁਰੂ ਤੇ ਸ਼ੁੱਕਰ ਸੱਤਵੇਂ ਸਥਾਨ ਵਿੱਚ ਨੁਕਸਾਨ ਨਾ ਕਰਾਉਣ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਚੰਦਰ ਲਗਨ ਵਿੱਚ ਜਿੱਦੀ ਬਣ ਕੇ ਅੜ ਕੇ ਕੋਈ ਕੰਮ ਨਾ ਕਰੋ। ਨਜ਼ਲਾ ਜ਼ੁਕਾਮ ਛਿੱਕਾਂ ਸਵੇਰ ਤੋਂ ਲੱਗ ਸਕਦੀਆਂ ਨੇ। ਮਾਂ ਦਾ ਆਸ਼ੀਰਵਾਦ, ਸਿਰ ਤੇ ਹੱਥ ਜ਼ਰੂਰ ਧਰਾਓ ਤੇ ਕੱਚ ਦਾ ਗਲਾਸ ਅੱਜ ਨਾ ਵਰਤੋ, ਤਾਂ ਹੀ ਸਿਹਤ ਅੱਛੀ ਰਹੇਗੀ, ਨਹੀਂ ਤਾਂ ਬੈਕ ਪੇਨ ਵਗੈਰਾ, ਨਜ਼ਲਾ ਜ਼ੁਕਾਮ ਪਰੇਸ਼ਾਨ ਕਰੇਗਾ, ਠੀਕ ਹੈ। ਸਭ ਤੋਂ ਜ਼ਰੂਰੀ ਸ਼ੁਭ ਸ਼ੁਭ ਬੋਲੋ, ਚੰਗਾ ਚੰਗਾ ਬੋਲੋ, ਠੀਕ ਆ ਮੈਂ ਠੀਕ ਹੋ ਜਾਣਾ, ਤਾਂ ਹੋ ਜਾਓਗੇ ਠੀਕ। ਨਾਲ ਕਾਲਾ ਨੀਲਾ ਰੰਗ ਨਹੀਂ ਪਾਉਣਾ, ਠੀਕ ਹੈ। ਦਿਨ ਅੱਛਾ ਜਾਏਗਾ ਜੀ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਵੀ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਦਿਮਾਗ ਦੇ ਘੋੜੇ ਘੱਟ ਭਜਾਓ ਧਨੂ ਰਾਸ਼ੀ ਵਾਲੇ ਵੀ, ਠੀਕ। ਤਾਂ ਧਨੂ ਰਾਸ਼ੀ ਵਾਲਿਆਂ ਨੇ ਕੀ ਕਰਨਾ? ਬ੍ਰਹਿਸਪਤ ਅੱਛਾ ਏ, ਬੁੱਧ ਦਸਵੇਂ ਖਾਨੇ ਦਾ, ਸੱਤਵੇਂ ਖਾਨੇ ਦਾ ਮਾਲਕ ਹੈ। ਬਿਜ਼ਨਸ ਕੰਮਕਾਰ ਨੂੰ ਘਰ 'ਚ ਨਾ ਲੈ ਕੇ ਆਓ, ਛੋਟੀਆਂ-ਛੋਟੀਆਂ ਗੱਲਾਂ ਦੇ ਉਲਝੇਵੇਂ ਬਾਹਰ ਹੀ ਨਿਬੇੜੋ। ਘਰੇਲੂ ਕੰਮਾਂ ਵਿੱਚ ਆਪਣੇ ਪਰਿਵਾਰ ਦਾ ਸਾਥ ਦਿਓ, ਉਹਨਾਂ ਦੇ ਨਾਲ ਕੰਮ ਨਿਬੇੜੋ, ਤਾਂ ਸਮਝੋ ਦਿਨ ਅੱਛਾ ਜਾਏਗਾ, ਬੁੱਧ ਵੀ ਅੱਛਾ ਹੋ ਜਾਏਗਾ। ਕਲਪਾਹਟ ਤੋਂ ਬਚੋ, ਵਾਧੂ ਖਰਚਿਆਂ ਨੂੰ ਥੋੜਾ ਕੰਟਰੋਲ ਕਰਕੇ ਚੱਲੋ। ਜ਼ਰੂਰੀ ਨਾ ਹੋਵੇ ਤਾਂ ਸ਼ਾਪਿੰਗ ਨਾ ਕਰੋ, ਜ਼ਰੂਰੀ ਹੈ ਤਾਂ ਜ਼ਰੂਰ ਕਰੋ। ਦੁੱਧ ਮੱਥੇ ਤੇ ਲਾ ਲਓ। ਕੈਪਰੀਕੌਨ ਮਕਰ ਰਾਸ਼ੀ ਵਾਲੇ ਸਿਤਾਰੇ ਠੀਕ ਨੇ ਜੀ। ਅੱਜ ਬੁੱਧ ਦਾ ਨਕਸ਼ਤਰ ਮਿੱਤਰ ਹੈ, ਇਸ ਕਰਕੇ ਕਿਸੇ ਪੇਪਰ ਨੂੰ ਲੈ ਕੇ ਜੋ ਪਰੇਸ਼ਾਨੀ ਜਾਂ ਕੋਈ ਡਰ ਜਿਹਾ ਸੀ ਉਹ ਬਿਲਕੁਲ ਠੀਕ ਹੋ ਜਾਣ ਵਾਲਾ ਹੈ ਤੁਹਾਡਾ। ਤੇ ਨਾਲ ਅਹ, ਬੁੱਧ ਕਿਉਂਕਿ ਤੀਸਰੇ ਸਥਾਨ ਵਿੱਚ ਚੱਲ ਰਿਹਾ, ਮੰਗਲ ਵੀ ਨਾਲ ਹੈ, ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ? ਮੰਗਲ ਤੇ ਬੁੱਧ ਦੀ ਯੁਤੀ ਨੂੰ ਸ਼ੁਭ ਕਰਨ ਲਈ ਬੱਕਰੀਆਂ ਨੂੰ ਕੁਝ ਨਾ ਕੁਝ ਪਾ ਦਿਓ ਜਾਂ ਹਰੀ ਮੂੰਗੀ ਧਾਰਮਿਕ ਸਥਾਨ ਤੇ ਰੱਖ ਦਿਓ, ਬੁੱਧ ਦੀ ਐਨਰਜੀ ਵੱਧ ਜਾਏਗੀ, ਦੂਸਰੇ ਖਾਨੇ ਦਾ ਕੰਮ ਕਰਨਾ ਸ਼ੁਰੂ ਹੋ ਜਾਏਗਾ, ਮੰਗਲ ਨਾਲੋਂ ਹਟ ਕੇ ਉਸ ਦਾ ਪ੍ਰਭਾਵ ਤੁਹਾਨੂੰ ਸ਼ੁਭ ਮਿਲਣਾ ਸ਼ੁਰੂ ਹੋ ਜਾਏਗਾ। ਹਾਂ, ਅੱਜ ਤੁਸੀਂ ਆਫ ਵਾਈਟ ਕਲਰ ਪਹਿਨੋ, ਦਿਨ ਸ਼ੁਭ ਜਾਏਗਾ। ਮਿਊਜ਼ਿਕ ਜ਼ਰੂਰ ਸੁਣੋ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਮੰਗਲ ਦੇ ਘਰ 'ਚ ਚੰਦਰ ਦਾ ਬੈਠਣਾ, ਬੁੱਧ ਦਾ ਨਕਸ਼ਤਰ ਮਿੱਤਰ ਨੇ, ਪਰ ਬੁੱਧ ਨਾਲ ਤੁਹਾਡੀ ਸੋਚ ਦਾ ਮਾਲਕ ਵੀ ਹੈ, ਪਰ ਨਾਲ ਅੱਠਵੇਂ ਖਾਨੇ ਦਾ ਮਾਲਕ ਵੀ ਹੈ। ਤਾਂ ਉੱਥੇ ਬੈਠਾ ਹੋਇਆ ਕੇਤੂ ਥੋੜੇ ਜਿਹੇ ਕੰਮਾਂ ਕਾਰਾਂ ਨੂੰ ਡਿਲੇ ਕਰਾ ਰਿਹਾ ਤੇ ਸਿਹਤ ਨੂੰ ਪ੍ਰੋਬਲਮ ਦੇ ਰਿਹਾ। ਮਤਲਬ ਥੋੜਾ ਜਿਹਾ ਸਰੀਰ ਦਾ ਤੱਤਾ ਠੰਡਾ ਹੋਣਾ, ਡਾਊਨ ਰਹਿਣਾ, ਲੇਜ਼ੀਪਨ ਹੋਣਾ, ਇਹ ਥੋੜਾ ਸੁਭਾਵਿਕ ਜਿਹਾ ਰਹੇਗਾ। ਪਰ ਫਿਰ ਵੀ ਤੁਸੀਂ ਕੋਸ਼ਿਸ਼ ਕਰਨੀ ਆ ਕਿ ਕਿ ਦਸਵੇਂ ਸਥਾਨ 'ਚ ਬੈਠਾ ਹੋਇਆ ਚੰਦਰ ਨੂੰ ਸ਼ੁਭ ਕਰਨ ਲਈ ਪਤਾਸੇ ਦਾ ਸੇਵਨ ਸਵੇਰ ਤੋਂ ਕਰ ਲਓ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਤੁਲਸੀ ਦੇ ਪੱਤੇ ਵਾਲੀ ਚਾਹ ਪੀਓ, ਚਾਹੇ ਤੁਲਸੀ ਦੇ ਪੱਤੇ ਦਾ ਸੇਵਨ ਕਰੋ, ਬੁੱਧ ਚੌਥੇ ਸਥਾਨ ਦਾ ਫਲ ਸ਼ੁਭ ਰਹੇਗਾ। ਕਿਸਮਤ ਸਥਾਨ 'ਚ ਬੈਠਾ ਚੰਦਰ ਭਾਵੇਂ ਨੀਚ ਦਾ ਹੀ ਹੈ, ਸੋਚ ਨੌਵੇਂ ਸਥਾਨ ਵਿੱਚ ਸ਼ੁਭਤਾ ਤੇ ਧਰਮ ਕਰਮ ਵਿੱਚ ਰੁਚੀ ਦਵਾਏਗੀ ਹੀ ਦਵਾਏਗੀ। ਤਾਂ ਉਸ ਦੇ ਲਈ ਤੁਸੀਂ ਅੱਜ ਨੌ ਫੁੱਲ ਧਾਰਮਿਕ ਸਥਾਨ ਤੇ ਚੜਾ ਸਕਦੇ ਹੋ ਤੇ ਨੌ ਘੁੱਟ ਪਾਣੀ ਦੇ ਕੱਲ ਵੀ ਪੀਤੇ, ਅੱਜ ਵੀ ਪੀ ਸਕਦੇ ਹੋ। ਪਾਰੇ ਤੇ ਗੁੱਸੇ ਤੇ ਕੰਟਰੋਲ ਰੱਖੋ, ਮੰਗਲ ਰਾਹੂ ਦੀ ਯੁਤੀ ਤੁਹਾਡੀ ਹੋਈ ਸਿਹਤ ਖਰਾਬ ਕਰੇਗੀ, ਠੀਕ ਹੈ। ਚਲੋ ਇਹ ਸੀ ਜੀ ਗ੍ਰਹਿ ਮੁਤਾਬਕ ਆਪਾਂ ਜਾਣਦੇ ਹਾਂ ਕਿੱਦਾਂ ਦਾ ਜਾਏਗਾ ਲੌਜੀਕ ਦੇ ਮੁਤਾਬਕ ਅੱਜ ਦਾ ਦਿਨ ਤੇ ਕਿੱਦਾਂ ਇਸ ਇਸ ਨੂੰ ਹੋਰ ਸਹੀ ਕਰਨਾ। ਹੁਣ ਸੁਣੋ ਵਾਸਤੂ ਦੇ ਮੁਤਾਬਕ ਆਪਾਂ ਵਾਸਤੂ ਟਿਪ ਦੱਸਦੇ ਰਹਿੰਦੇ ਹਾਂ। ਕਿਤਾਬਾਂ ਘਰ 'ਚ ਰੱਖਣੀਆਂ ਬੜੀਆਂ ਸ਼ੁਭ ਹੁੰਦੀਆਂ ਨੇ, ਚੰਗੀਆਂ ਹੁੰਦੀਆਂ ਨੇ। ਕਿਹੜੀਆਂ ਕਿਤਾਬਾਂ? ਗਿਆਨ ਦੀਆਂ ਕਿਤਾਬਾਂ। ਧਾਰਮਿਕ ਕਿਤਾਬਾਂ ਪੜ੍ਹ ਕੇ ਕਿਸੇ ਨੂੰ ਦੇ ਦੇਣੀਆਂ ਚਾਹੀਦੀਆਂ ਨੇ ਕਿ ਉਹਨਾਂ ਨੂੰ ਵੀ ਉਸ ਚੀਜ਼ ਦਾ ਗਿਆਨ ਹੋਵੇ, ਕਿਉਂਕਿ ਧਾਰਮਿਕ ਦਾ ਮਾਲਕ ਬ੍ਰਹਿਸਪਤ, ਅਗਰ ਧੂੜ ਮਿੱਟੀ ਪਈ ਜਾਵੇ ਕਿਤਾਬਾਂ ਤੇ ਤਾਂ ਬ੍ਰਹਿਸਪਤ ਰਾਹੂ ਦੀ ਯੁਤੀ ਬਣ ਜਾਂਦੀ ਹੈ। ਤਾਂ ਗਿਆਨ ਜਿੰਨਾ ਵੰਡਿਆ ਜਾਵੇ ਓਨਾ ਚੰਗਾ। ਜਿਹੜੀਆਂ ਕਿਤਾਬਾਂ ਤੁਸੀਂ ਆਪਣੀ ਸਿਰਫ ਆਪਣੀ ਪਸੰਦ ਦੀਆਂ ਘਰ ਵਿੱਚ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਜ਼ਰੂਰ ਰੱਖੋ, ਪੜ੍ਹੋ, ਸਾਫ਼ ਸੁਥਰੀਆਂ ਕਰਕੇ ਚੰਗੀ ਤਰ੍ਹਾਂ ਸੈਲਫ ਵਿੱਚ ਲਗਾ ਕੇ ਤੇ ਸਮੇਂ-ਸਮੇਂ ਤੇ ਉਹਨਾਂ ਨੂੰ ਝਾੜਦੇ ਰਹੋ। ਇਹਦੇ ਨਾਲ ਬੁੱਧ, ਸ਼ੁੱਕਰ ਤੇ ਬ੍ਰਹਿਸਪਤ ਤਿੰਨੋਂ ਸ਼ੁਭ ਰਹਿੰਦੇ ਆ। ਧਾਰਮਿਕ ਕਿਤਾਬਾਂ, ਫਟੀਆਂ ਪੁਰਾਣੀਆਂ ਕਿਤਾਬਾਂ ਘਰ ਵਿੱਚ ਰੱਖਣ ਤੇ ਬ੍ਰਹਿਸਪਤ ਦਾ ਫਲ ਸ਼ੁਭ ਨਹੀਂ ਹੁੰਦਾ। ਕਿਉਂ ਦੱਸ ਰਹੇ ਹਾਂ? ਕਿਉਂਕਿ ਇੱਕ ਮਈ ਤੋਂ ਬ੍ਰਹਿਸਪਤ ਚੇਂਜ ਹੋ ਕੇ ਸ਼ੁੱਕਰ ਦੇ ਘਰ 'ਚ ਜਾਏਗਾ ਤੇ ਅੱਖਰਾਂ ਦਾ ਮਾਲਕ ਸ਼ਨੀ ਹੈ। ਫਿਰ ਅਸੀਂ ਸੋਚਦੇ ਹਾਂ ਕਿ ਪਰੇਸ਼ਾਨੀਆਂ ਕਿਉਂ ਵਧੀਆਂ, ਇਸੇ ਕਰਕੇ ਲੌਜੀਕ ਨਾਲ ਚੱਲੋਗੇ ਤਾਂ ਸਭ ਸਹੀ ਰਹੇਗਾ। ਤਾਂ ਧਾਰਮਿਕ ਕਿਤਾਬਾਂ ਅਗਰ ਪੜ੍ਹ ਚੁੱਕੇ ਹੋ ਤਾਂ ਦੂਜਿਆਂ ਨੂੰ ਪੜ੍ਹਨ ਨੂੰ ਦੇ ਦਿਓ, ਗਿਆਨ 'ਚ ਵਾਧਾ ਹੀ ਹੋਏਗਾ, ਤੁਹਾਡਾ ਭਲਾ ਹੀ ਹੋਏਗਾ, ਠੀਕ ਹੈ, ਤੇ ਨਾਲ ਤੁਹਾਡੇ ਸਟਾਰ ਵੀ ਸਹੀ ਹੋ ਜਾਣ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।